ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਕਈ ਵਾਰੀ ਦੁੱਖ ਦੇ ਕੇ ਵੀ ਆਪਣੇ ਨੇੜੇ ਕਰ ਲੈਂਦਾ ਹੈ ਤੇ ਕਈ ਵਾਰੀ ਜ਼ਿਆਦਾ ਸੁੱਖ ਵੀ ਸਾਨੂੰ ਉਸ ਤੋਂ ਦੂਰ ਕਰ ਦਿੰਦਾ ਹੈ। ਸ਼੍ਰੀ ਅੰਮ੍ਰਿਤਸਰ ਦਾ ਇੱਕ ਹਿੰਦੂ ਪਰਿਵਾਰ, ਜਿਸ ਦੇ ਮੁਖੀ ਨੂੰ ਐਸਾ ਰੋਗ ਲੱਗਾ ਕਿ ਕੋਈ ਦਵਾਈ ਕੰਮ ਹੀ ਨਾ ਕਰੇ। ਕਿਸੇ ਸਤਪੁਰਖ ਨੇ ਰਾਏ ਦਿੱਤੀ, ਸੁਖਮਨੀ ਸਾਹਿਬ ਦੇ ਪਾਠ ਸਾਰਾ ਪਰਿਵਾਰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾ ਕੇ ਕਰੋ, ਅਰਦਾਸ ਕਰਵਾਓ। ਉਹ ਪਰਿਵਾਰ ਦੀ ਸ਼ਰਧਾ ਵੇਖ ਕੇ ਪਰਮੇਸ਼ਵਰ ਨੇ ਰੋਗ ਤਾਂ ਦੂਰ ਕਰਨਾ ਹੀ ਸੀ, ਪਰ ਉਹ ਪਰਿਵਾਰ ਹੁਣ ਗੁਰਬਾਣੀ ਨਾਲ ਪੱਕਾ ਹੀ ਜੁੜ ਗਿਆ। ਉਸ ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਉਸ ਰੋਗ ਨੂੰ ਵੀ ਨਮਸਕਾਰਾਂ ਕਰਦੇ ਹਾਂ ਜੋ ਸਾਨੂੰ ਸੁਖਮਨੀ ਸਾਹਿਬ ਨਾਲ ਜੋੜ ਗਿਆ। ਇੱਕ ਅੰਮ੍ਰਿਤਧਾਰੀ ਲੜਕੀ ਦਾ ਵਿਆਹ ਕਿਸੇ ਪਿੰਡ ਵਿੱਚ ਹੋਇਆ ਤੇ ਪਤੀ ਨੇ ਕਿਰਪਾਨ ਵੀ ਲੁਹਾ ਦਿੱਤੀ, ਹੌਲੀ ਹੌਲੀ ਬਾਣੀ ਪੜ੍ਹਨੀ ਵੀ ਛੱਡ ਦਿੱਤੀ। ਹੁਣ ਜਿੱਥੇ ਰੱਬ ਦਾ ਨਾਮ ਨਾ ਹੋਵੇ, ਉੱਥੇ ਬਿਪਤਾ ਤਾਂ ਜ਼ਰੂਰ ਪੈਂਦੀਆਂ ਹੀ ਨੇ। ਸਾਲ ਬਾਅਦ ਉਹਨਾਂ ਦੇ ਘਰ ਲੜਕਾ ਪੈਦਾ ਹੋਇਆ, ਪਰ ਰੋਣੋਂ ਚੁੱਪ ਨਾ ਕਰੇ, ਬਹੁਤ ਰੋਇਆ ਕਰੇ। ਦੋਨੋਂ ਜੀ ਕਿਸੇ ਮਹਾਂਪੁਰਖ ਨੂੰ ਮਿਲੇ ਤੇ ਉਹਨਾਂ ਨੇ ਇੱਕ ਪਾਠ ਸੁਖਮਨੀ ਸਾਹਿਬ ਦਾ ਲੜਕੇ ਦੀ ਮਾਂ ਨੂੰ ਤੇ ਦੋ ਪਾਠ ਜਪਜੀ ਸਾਹਿਬ ਦੇ ਲੜਕੇ ਦੇ ਪਿਤਾ ਨੂੰ ਕਰਨ ਲਈ ਨੇਮ ਦਿੱਤਾ। ਹੁਣ ਬੱਚੇ ਦੀ ਖਾਤਰ ਪਾਠ ਸ਼ਰਧਾ ਨਾਲ ਕਰਦੇ ਹਨ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾ ਕੇ ਅਰਦਾਸ ਕਰਦੇ ਹਨ। ਬਾਬਾ ਜੀ ਦੀ ਕਿਰਪਾ ਨਾਲ ਬੱਚਾ ਠੀਕ ਹੋ ਗਿਆ ਤੇ ਹੁਣ 4 ਮਹੀਨੇ ਹੋਏ ਦੋਵਾਂ ਜੀਆਂ ਨੇ ਅੰਮ੍ਰਿਤ ਛਕ ਲਿਆ। ਬਾਬਾ ਦੀਪ ਸਿੰਘ ਜੀ ਦੇ ਦਰ ਤੇ ਕਿੰਨੇ ਕੁ ਲੋਕ ਬਖਸ਼ਿਸ਼ਾਂ ਪ੍ਰਾਪਤ ਕਰ ਰਹੇ ਹਨ, ਇਹ ਕੋਈ ਬਿਆਨ ਨਹੀਂ ਕਰ ਸਕਦਾ। ਇੱਕ ਲੈਕਚਰ ਮੁਕਾਬਲੇ ਵਿੱਚ ਇੱਕ ਪ੍ਰੇਮੀ ਨੂੰ ਕਿਹਾ ਗਿਆ ਕਿ 5 ਮਿੰਟ ਵਿੱਚ ਬਾਬਾ ਦੀਪ ਸਿੰਘ ਜੀ ਦੇ ਗੁਣਾਂ ਦਾ ਭਾਸ਼ਣ ਦੇਣਾ ਹੈ। ਉਸ ਪ੍ਰੇਮੀ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ ਕਿ ਕਰਨੀ ਬ੍ਰਹਮ ਗਿਆਨੀ ਬਾਬਾ ਦੀਪ ਸਿੰਘ ਜੀ ਦੇ ਗੁਣਾਂ ਦੀ ਵਡਿਆਈ, ਟਾਈਮ 5 ਮਿੰਟ। ਮੈਨੂੰ ਸੈਂਕੜੇ ਜਨਮ ਵੀ ਮਿਲ ਜਾਣ ਤਾਂ ਵੀ ਮੈਂ ਬਾਬਾ ਦੀਪ ਸਿੰਘ ਜੀ ਦੇ ਗੁਣਾਂ ਦੀ ਤਿਲ ਜਿੰਨੀ ਵੀ ਵਡਿਆਈ ਬਿਆਨ ਨਹੀਂ ਕਰ ਸਕਦਾ। ਅਸੀਂ ਸਿਰਫ ਉਸ ਮਹਾਨ ਪਵਿੱਤਰ ਆਤਮਾ ਨੂੰ ਕੋਟੀ ਕੋਟੀ ਨਮਸਕਾਰ ਹੀ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।